ਆਹ ਸਾਰਾ ਸ਼ਹਿਰ ਹੈਗਾ ਜੀ ਇੱਧਰਲੇ ਪਾਸੇ। ਉਹ ਮਸਜਿਦਾਂ ਨੇ, ਉਹਨਾਂ ਦੀਆਂ ਮੀਨਾਰਾਂ ਦਿਖਦੀਆਂ ਨੇ ਉੱਚੀਆਂ ਉੱਚੀਆਂ, ਟੈਂਕੀਆਂ ਨੇਗੀਆਂ।
ਨਹੀਂ ਮਾੜੇ ਆਹ ਦੇਖੋ, ਮੁੰਡਾ ਇਕੱਠੇ ਕਰਕੇ ਲੈ ਕੇ ਆਇਆ ਜੀ, ਗਰਾਹੀ ਕਰਕੇ।
ਕਿੰਨੀ ਟਿਕਟ ਹੈਗੀ?
ਸੱਤਰ ਰੁਪਏ।
ਸੱਤਰ ਰੁਪਏ ਇੱਕ ਜਣੇ ਦੀ?
ਹਾਂਜੀ ਹਾਂਜੀ।
ਤੁਹਾਡੀ ਵੀ ਸੱਤਰ ਲੱਗੂ ਯਾਰ।
ਹਾਂਜੀ।
ਆਹ ਗੇਮ ਆ ਗਈ ਬੋਲਾਂ ਵਾਲੀ, ਤੇ ਉਹਦੇ ਵਿੱਚ ਇਨਾਮ ਵੀ ਵੱਡੇ ਹੈਗੇ। ਤੇ ਇਹਦੀ ਟਿਕਟ ਪਤਾ ਕਰ ਦਿਆਂਗੇ ਜੀ ਆਪਾਂ। ਇਹਦੀ ਟਿਕਟ ਕਿੰਨੀ ਹੈਗੀ ਵੀਰੇ? ਹਾਂਜੀ ਦੋਸਤੋ, ਸਵਾਗਤ ਹੈ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਆਪਾਂ ਅੱਜ ਖੜੇ ਆਂਗੇ ਜੀ ਪੰਜਾਬ ਦੇ ਬਹੁਤ ਹੀ ਮਸ਼ਹੂਰ ਸ਼ਹਿਰ ਮਲੇਰਕੋਟਲਾ ਦੇ ਵਿੱਚ। ਤੇ ਮਲੇਰਕੋਟਲਾ ਸ਼ਹਿਰ ਦੇ ਵਿੱਚ ਇੱਕ ਮੇਲਾ ਲੱਗਿਆ ਹੋਇਆ ਹੈਗਾ ਜੀ, ਬਹੁਤ ਘੱਟ ਲੋਕ ਜਾਣਦੇ ਹੈਗੇ ਇਸ ਮੇਲੇ ਬਾਰੇ। ਤੇ ਅੱਜ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਇਸ ਮੇਲੇ ਦਾ ਜਿਹੜਾ ਟੂਰ ਕਰਾਵਾਂਗੇ ਤੇ ਮੇਲੇ ਦੀ ਜਾਣਕਾਰੀ ਦਵਾਂਗੇ, ਮੇਲਾ ਕਿਉਂ ਲੱਗਦਾ, ਕਦੋਂ ਲੱਗਦਾ ਤੇ ਕਿੰਨੇ ਦਿਨ ਚੱਲਦਾ ਗਾ। ਸੋ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ ਵੀਡੀਓ ਦੇ ਵਿੱਚ, ਤੇ ਨਾਲ ਦੀ ਨਾਲ ਮੇਲੇ ਦੇ ਵਿੱਚ ਕੀ ਕੁਛ ਹੈਗਾ ਉਹ ਚੀਜ਼ਾਂ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਜੇ ਵੀਡੀਓ ਚੰਗੀ ਲੱਗਦੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਮੇਲੇ ਦੇ ਅੰਦਰ। ਦੋ ਦਿਨ ਹੋ ਗਏ ਜੀ ਸਟਾਰਟ ਹੋਏ ਨੂੰ ਮੇਲੇ ਨੂੰ, ਤੇ ਅੱਜ ਵੀ ਅਸੀਂ ਪਹਿਲਾਂ ਪਹੁੰਚ ਗਏ ਥੋੜਾ ਜਿਹਾ, ਤਿੰਨ ਸਾਢੇ ਕੁ ਤਿੰਨ ਵਜੇ ਮੇਲਾ ਜਿਹੜਾ ਇਹ ਸਟਾਰਟ ਹੋਊਗਾ। ਤੇ ਆਪਾਂ ਲੈ ਕੇ ਚੱਲਦੇ ਹਾਂਗੇ ਜੀ ਤੁਹਾਨੂੰ ਅੰਦਰ। ਚੱਲੀਏ ਜੀ?
ਚਲੋ ਜੀ, ਚਲੋ ਜੀ।
ਅਰਮਾਨ ਅਲੀ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਲਓ ਜੀ, ਇਹ ਹੈਗਾ ਜੀ ਮੇਲਾ, ਇਹ ਨਾਮ ਹੈਗਾ ਜੀ ਇਹਦਾ ਸਿਡਨੀ ਕਾਰਨੀਵਾਲ। ਤੇ ਇਹ ਮੇਨ ਗੇਟ ਹੈਗਾ ਜਿਹੜਾ ਇਹ ਸਾਰਾ ਮੇਲਾ ਲੱਗਿਆ ਹੋਇਆ ਹੈਗਾ। ਇੱਧਰਲੇ ਪਾਸੇ ਇੱਥੋਂ ਸਟਾਰਟ ਹੋ ਜਾਂਦਾ ਹੈਗਾ ਜੀ, ਤੇ ਇੱਧਰਲੇ ਪਾਸੇ ਇੱਥੇ ਤੱਕ ਆ ਗਏ, ਤੇ ਪਿੱਛੇ ਨੂੰ ਆਗਾ ਕਾਫੀ ਚੰਡੋਲ ਵਗੈਰਾ ਲੱਗੇ ਹੋਏ ਨੇ। ਤੇ ਵੀਹ ਰੁਪਏ ਟਿਕਟ ਆ ਗਈ ਜੀ ਇਹਦੀ। ਤੇ ਲੋਕੇਸ਼ਨ ਆਪਾਂ ਤੁਹਾਨੂੰ ਦੱਸ ਦਈਏ, ਜਦੋਂ ਆਪਾਂ ਲੁਧਿਆਣਾ ਬਾਈਪਾਸ ਆ, ਜੇ ਲੁਧਿਆਣੇ ਵਾਲਾ ਰੋਡ ਆ ਆਪਾਂ ਕਹਿ ਦਈਏ ਹਨਾ, ਉਹ ਰੋਡ ਤੇ ਹੈਗਾ। ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਹਾਂ, ਮਲੇਰਕੋਟਲੇ ਤੋਂ ਲੁਧਿਆਣਾ ਬਾਈਪਾਸ ਨਿਕਲ ਕੇ ਤੋਂ ਲੁਧਿਆਣੇ ਵਾਲੀ ਸਾਈਡ ਨੂੰ ਜਦੋਂ ਆਪਾਂ ਜਾਂਦੇ ਹਾਂ, ਤਾਂ ਇਹ ਰਾਹ ਦੇ ਵਿੱਚ ਮੇਲਾ ਲੱਗਿਆ ਹੋਇਆ, ਲਾਈਫ ਲਾਈਨ ਹਸਪਤਾਲ ਤੋਂ ਥੋੜਾ ਜਿਹਾ ਉਰਲੇ ਪਾਸੇ ਨੂੰ। ਸੋ ਇਹ ਲੋਕੇਸ਼ਨ ਆ ਗਈ ਜੀ। ਤੇ ਲੈ ਕੇ ਚੱਲਦੇ ਆਂਗੇ ਆਪਾਂ ਅੰਦਰ, ਤੁਹਾਨੂੰ ਟਿਕਟਾਂ ਲੈ ਲਈਏ ਆਪਾਂ। ਵੀਹ ਰੁਪਏ ਟਿਕਟ ਆ ਜੀ ਇੱਕ ਪਰ ਪਰਸਨ, ਤੇ ਅੰਦਰਲੇ ਪਾਸੇ ਜਿਹੜਾ ਵੀ ਸਿਸਟਮ ਹੁੰਦਾ ਗਾ ਉਹਦੀ ਅਲੱਗ-ਅਲੱਗ ਹੁੰਦੀ ਹੈ। ਚੱਲਦੇ ਆਂਗੇ ਜੀ ਆਪਾਂ ਅੰਦਰ ਜੀ। ਟਿਕਟ ਲੈ ਲਈ ਆਪਾਂ ਤੇ ਅੰਦਰ ਆ ਗਏ ਆਪਾਂ ਮੇਲੇ ਤੇ। ਸਾਹਮਣੇ ਲੱਗਿਆ ਹੋਇਆ ਹੈਗਾ ਬੋਰਡ ਆ, ਫਲੈਕਸ ਲੱਗੀ ਹੋਈ ਹੈਗੀ ਜੀ, ਆਈ ਲਵ ਮਲੇਰਕੋਟਲਾ। ਤੇ ਐਗਜ਼ੀਬਿਸ਼ਨ ਮੇਲਾ ਹੁੰਦਾ ਹੈਗਾ ਜੀ ਇਹ। ਤੇ ਕਈ ਸਾਲਾਂ ਬਾਅਦ ਕਹਿੰਦੇ ਆ ਮੌਤ ਦਾ ਖੂਹ ਆ ਜਿਹੜਾ ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਲੱਗਿਆ ਹੈਗਾ ਜੀ। ਸੋ ਝੂਲੇ ਵਗੈਰਾ ਹਜੇ ਸਟਾਰਟ ਨਹੀਂ ਹੋਏ ਹੈਗੇ, ਤਿੰਨ ਕੁ ਵਜੇ ਸਟਾਰਟ ਹੋਣਗੇ। ਆਪਾਂ ਤੁਹਾਨੂੰ ਮੇਲੇ ਦਾ ਜਿਹੜਾ ਗੇੜਾ ਉਹ ਕਢਵਾ ਦਿੰਦੇ ਹੈਗੇ। ਇੱਧਰਲੇ ਪਾਸੇ ਸਾਰੀਆਂ ਦੁਕਾਨਾਂ ਦੁਕਾਨਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਜਿਵੇਂ ਕਿ ਆਪਾਂ ਪਹਿਲਾਂ ਦੱਸਿਆ ਤੁਹਾਨੂੰ ਵੀ ਮੇਲਾ ਥੋੜਾ ਸਟਾਰਟ ਹੋਣ ਦੇ ਵਿੱਚ ਟਾਈਮ ਹੈਗਾ, ਤੇ ਉਹਦੇ ਕਰਕੇ ਆਹ ਦੁਕਾਨਾਂ ਕੁਛ ਕੁ ਖਾਲੀ ਵੀ ਪਈਆਂ ਨੇ। ਸਿਆਮਾ ਅਤਰ ਮਲੇਰਕੋਟਲੇ ਦੇ ਵਿੱਚ ਬਹੁਤ ਮਸ਼ਹੂਰ ਨੇ ਜੀ ਇਹ, ਤੇ ਆਸੇ-ਪਾਸੇ ਵੀ ਇਹਨਾਂ ਦੀਆਂ ਬਹੁਤ ਬ੍ਰਾਂਚਾਂ ਨੇਗੀਆਂ। ਤੇ ਉਹ ਅੱਗੇ ਖਾਣ ਪੀਣ ਵਾਲੀਆਂ ਦੁਕਾਨਾਂ, ਫਾਸਟ ਫੂਡ ਵਾਲੀਆਂ ਉਹ ਚੀਜ਼ਾਂ ਨੇਗੀਆਂ ਜੀ। ਆਹ ਦੇਖੋ ਸਾਰੀਆਂ।
ਤੇ ਨਾਲ ਹੀ ਆ ਜਵਾਕਾਂ ਦੇ ਖੇਡਣ ਖੁੱਡਣ ਵਾਲੀਆਂ ਗੇਮਾਂ ਵਗੈਰਾ ਨੇਗੀਆਂ। ਆਹ ਬਾਲ ਪਈ ਹੈਗੀ ਜੀ, ਬਾਲ ਨਾਲ ਉਹ ਗਲਾਸ ਸਿੱਟਾਂਗੇ ਤੇ ਕੋਈ ਨਾ ਕੋਈ ਜਿਹੜਾ ਗਿਫਟ ਹੋਊਗਾ ਉਹ ਮਿਲੂਗਾ ਜੀ ਆਪਾਂ ਨੂੰ। ਤੇ ਇਹ ਆ ਲੈਣ ਤੋਂ ਬਾਈ ਨੂੰ ਪੁੱਛ ਦਿਆਂਗੇ ਕੀ ਟਿਕਟ ਵਗੈਰਾ ਗੀ ਇਹਦੀ, ਦੱਸ ਦਿਆਂਗੇ ਤੁਹਾਨੂੰ ਆਪਾਂ, ਉਹ ਸਾਰੀਆਂ ਦਿਖਾਵਾਂਗੇ ਜੀ। ਇਹਦੇ
पचास रुपए में एक बॉल है, एक बॉल में पाँचों गिलास गिराने पे तीन सौ रुपये का नाम है।
ਪੰਜਾਹ ਰੁਪਏ ਦੇ ਵਿੱਚ ਪੰਜੇ ਗਲਾਸ ਸਿੱਟਣੇ ਆ, ਤਿੰਨ ਸੌ ਰੁਪਈਆ ਇਨਾਮ ਹੈਗਾ। ਠੀਕ ਹੈ ਜੀ। ਲਓ ਭਾਈ, ਜੇ ਖੇਡਣੀ ਹੋਈ ਤੁਸੀਂ ਖੇਡ ਸਕਦੇ ਹੋਗੇ। ਤੇ ਜਿਹੜੀ ਆਹ ਗੇਮ ਆ ਗਈ, ਇਹ ਵੀ ਪੰਜਾਹ ਰੁਪਈਏ। ਆਹ ਗੇਮ ਆ ਗਈ ਜੀ ਇੱਕ।
ਹੋਰ ਛੋਟਾ।
ਹੋਰ ਜੀ ਕੀ ਹਾਲ ਨੇ?
बढ़िया जी।
ਕੀ ਆ ਗੇਮ ਦਾ ਹਿਸਾਬ ਕਿਤਾਬ ਇਹਦਾ?
पचास रुपये पानी सामान के ऊपर डालो, वो सामान आपको हो जाएगा।
ਕਿੰਨੀਆਂ ਰਿੰਗਾਂ?
पचास रुपये।
ਪੰਜਾਹ ਦੀਆਂ ਪੰਜ। ਲੈ ਭਾਈ, ਪੰਜਾਹ ਰੁਪਏ ਦੀਆਂ ਪੰਜ ਹੋਣਗੀਆਂ, ਜਿਹਦੇ ਸੱਟ ਦੋਗੇ ਤੁਸੀਂ ਉਹ ਤੁਸੀਂ ਜਿੱਤ ਜਾਓਗੇ ਜੀ। ਫਿਰ ਉਹ ਸਾਹਮਣੇ ਲੱਗਿਆ ਹੋਇਆ ਹੈਗਾ ਇਹਨਾਂ ਦਾ ਪੋਸਟਰ ਵੀ ਉਹਦੇ ਵਿੱਚ ਵੀ ਕਿਵੇਂ ਇਹ ਚੀਜ਼ ਹੋਣੀ ਚਾਹੀਦੀ ਹੈਗੀ, ਉਹ ਸਹੀ ਗਲਤ ਦੇ ਨਿਸ਼ਾਨ ਲੱਗੇ ਹੋਏ ਨੇਗੇ। ਠੀਕ ਹੈ ਜੀ। ਤੇ ਪੰਜਾਹ ਰੁਪਏ ਟਿਕਟ ਹੈਗੀ ਜੀ ਇਹਦੀ। ਤੇ ਉਹ ਅੱਗੇ ਬੰਦੂਕ ਆ ਜੀ, ਉਹਦੀ ਵੀ ਪੰਜਾਹ ਰੁਪਏ ਟਿਕਟ ਹੈਗੀ। ਤੇ ਉਸ ਤੋਂ ਅੱਗੇ ਇੱਕ ਹੋਰ ਗੇਮ ਆ ਗਈ ਬੋਲਾਂ ਵਾਲੀ, ਤੇ ਉਹਦੇ ਵਿੱਚ ਇਨਾਮ ਵੀ ਵੱਡੇ ਹੈਗੇ। ਤੇ ਇਹਦੀ ਟਿਕਟ ਪਤਾ ਕਰ ਦਿਆਂਗੇ ਜੀ ਆਪਾਂ। ਇਹਦੀ ਟਿਕਟ ਕਿੰਨੀ ਹੈਗੀ ਵੀਰੇ?
सर ये फिफ्टी का गेम होता है।
ਠੀਕ ਹੈ ਜੀ।
ये सिक्स बॉल होती है सर, इसको लाइन से प्ले करना होता है यहाँ से।
ਹੂੰ
अब इसको प्लस करेंगे सर, जैसे कि एक में गई एक, एक छः सात, सात पाँच बारह, ऐसे सिक्स बॉल का टोटल करके आपको ये बैनर वाला नंबर बनाना है।
ਹੂੰ ਹੂੰ ਹੂੰ
उस पर सर आपको गिफ्ट मिलेंगे सर, ये गिफ्ट लगे हुए हैं।
ਉਹਦੇ ਤੇ ਗਿਫਟ ਮਿਲਣਗੇ ਜੀ। ਤੇ ਗਿਫਟ ਵੀ ਨੇ ਜਿਹੜੇ ਸਾਰੇ ਵਧੀਆ ਨੇ, ਵੱਡੇ ਗਿਫਟ ਨੇਗੇ ਯਾਰ। ਤੇ ਟਿਕਟ ਹੈਗੀ ਜੀ ਸਿਰਫ ਪੰਜਾਹ ਰੁਪਏ। ਲਓ ਬਈ, ਤੇ ਨੰਬਰ ਤੁਸੀਂ ਆਹ ਬਣਾਉਣੇ ਹੈਗੇ ਨੇ ਬਾਰਾਂ, ਅਠਾਰਾਂ, ਚੌਵੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ। ਠੀਕ ਹੈ ਜੀ। ਤੇ ਇਹ ਨੰਬਰ ਬਣਾਓਗੇ ਤਾਂ ਤੁਹਾਨੂੰ ਗਿਫਟ ਮਿਲੂਗਾ ਕੋਈ ਨਾ ਕੋਈ।
आइए मैम ये वाला
ਤੇ ਲੋਕਾਂ ਦਾ ਜਿਹੜਾ ਆਉਣ ਜਾਣਾ ਗਾ ਤੇ ਉਹ ਸ਼ੁਰੂ ਹੋ ਗਿਆ, ਤੇ ਟਾਈਮ ਹੋ ਗਿਆ ਮੇਲੇ ਦਾ। ਪਹਿਲਾਂ ਖਾਲੀ ਸੀਗਾ ਜਦੋਂ ਅਸੀਂ ਆਏ ਆਗੇ। ਤੇ ਇੱਧਰਲੇ ਪਾਸੇ ਆ ਸ਼ਕਰਗੰਦੀਆਂ ਰੱਖੀ ਬੈਠਾ ਗਾ ਬਾਈ, ਤੇ ਕੁਛ ਕੋ ਬੇਲਪੂਰੀ ਵਾਲਾ ਸਮਾਨ ਰੱਖੀ ਬੈਠਾ ਗਾ। ਬਾਕੀ ਆਹ ਝੂਲੇ ਵਗੈਰਾ ਨੇਗੇ, ਆਹ ਗੱਡੀਆਂ ਨੇ ਛੋਟੇ ਜਵਾਕਾਂ ਵਾਲੇ, ਤੇ ਆਹ ਘੋੜੇ ਖੜੇ ਹੈਗੇ, ਤੇ ਉਹ ਪਰਲੇ ਪਾਸੇ ਉਹ ਜਹਾਜ਼ ਨੇਗੇ। ਜਿਵੇਂ ਕਿ ਆਪਾਂ ਤੁਹਾਨੂੰ ਇੱਕ ਵਾਰੀ ਲੁਧਿਆਣੇ ਦੇ ਮੇਲੇ ਦੇ ਵਿੱਚ ਵੀ ਦਿਖਾਇਆ ਸੀਗਾ, ਕੈਨੇਡਾ ਅਮਰੀਕਾ ਜਿਹਨੇ ਵੀ ਜਾਣਾ ਗਾ, ਆਹ ਜਹਾਜ਼ ਖੜੇ ਨੇਗੇ ਭਾਈ, ਇੱਥੋਂ ਤੁਸੀਂ ਆਪਦੀ ਸਵਾਰੀ 'ਚ ਬੈਠ ਕੇ ਜਾ ਸਕਦੇ ਹੋ, ਹਨਾ ਜੀ।
ਜ਼ਰੂਰ ਜੀ ਜ਼ਰੂਰ।
ਉਹ ਪਰੇ ਮੋਟੂ ਪਤਲੂ ਹੋਣੀ ਬੈਠੇ ਨੇਗੇ। ਤੇ ਬਾਕੀ
ਆ ਜੌਣੇ ਮੋੜ ਦਾ ਘੋੜਾ ਹੀ ਆ।
ਕਿਹੜਾ ਆਹ ਚਿੱਟਾ ਕਿ ਦੂਜਾ ਆਹ ਕਿਹਦਾ ਗਾ?
ਹਾਂ, ਚਿੱਟਾ। ਕਿਹੜਾ?
ਉਹਦਾ ਮਗਰ ਊਠ ਹੈਗਾ ਦੂਜਾ, ਹਨਾ, ਅਰਬੀਆਂ ਵਾਲਾ।
ਉਹਦਾ ਊਠ ਆ ਜੌਣੀ ਮੋੜ ਮਰਸੀਡੀਜ਼।
ਲਓ ਭਈ ਆ ਚੰਡੋਲ ਚੱਲੀ ਜਾਂਦਾ ਹੈਗਾ ਇੱਧਰ, ਚੰਡੋਲ ਖਾਸਾ ਵੱਡਾ ਲੱਗਿਆ ਹੋਇਆ ਯਾਰ।
ਆਹ ਚੰਡੋਲ ਲੱਗਿਆ ਹੋਇਆ ਹੈਗਾ ਬਈ, ਤੇ ਇੱਧਰਲੇ ਪਾਸੇ ਆ ਕਿਸ਼ਤੀ ਹੈਗੀ। ਤੇ ਇਹ ਥੋੜ੍ਹਾ ਜਿਹਾ ਲੇਟ ਸਟਾਰਟ ਹੋਣਗੇ ਕਿਉਂਕਿ ਜਦੋਂ ਇਕੱਠ ਜਿਹਾ ਹੋ ਗਿਆ ਲੋਕਾਂ ਦਾ ਖਾਸਾ। ਤੇ ਆਹ ਛੋਟੀ ਕਿਸ਼ਤੀ ਹੈਗੀ ਜਵਾਕਾਂ ਵਾਲੀ। ਆਹ ਉੱਪਰਲਾ ਘੁੰਮਣ ਵਾਲੇ, ਇਹਨੂੰ ਕੀ ਕਹਿੰਦੇ ਹੁੰਦੇ ਨੇ? Break dance. ਇਹ ਬ੍ਰੇਕ ਡਾਂਸ ਵਾਲਾ ਝੂਲਾ ਗਾ ਬਈ। ਇੱਕ ਖੜੀ ਹੈਗੀ ਜੀ ਇੱਧਰ ਟ੍ਰੇਨ ਹੈਗੀ ਹੈ ਨਾ ਇਹ? ਹਾਂ ਟ੍ਰੇਨ ਹੈ, ਟ੍ਰੇਨ ਜੀ ਹੈਗੀ।
ਡਰੈਗਨ ਆ। ਹਾਂ, ਇਹ ਆ ਉਛਲ ਕੂਦ ਵਾਲਾ ਜੰਪ ਆਏ ਯਾ,
ਯੋ ਯੋ ਹਨੀ ਸਿੰਘ। ਆ ਵੀ ਜਵਾਕਾਂ ਵਾਲੇ ਆ ਗਏ ਬਈ। ਤੇ ਆਹ ਟ੍ਰੇਨ ਜੀ ਹੈਗੀ, ਮੋਟੂ ਪਤਲੂ ਬੈਠੇ ਨੇਗੇ ਇੱਥੇ। ਤੇ ਪੌਪਕੌਰਨ ਵਾਲਾ ਬਾਈ ਹੈਗਾ, ਤੇ ਸਾਹਮਣੇ ਆ ਗਿਆ ਮੌਤ ਦਾ ਖੂਹ। ਸੋ ਛੋਟਾ ਹੀ ਆ ਮੇਲਾ, ਕੋਈ ਬਾਹਲਾ ਉਹ ਨਹੀਂ ਹੈਗਾ ਇਹ ਵੱਡਾ, ਠੀਕ ਹੈਗਾ, ਨੋਰਮਲ ਜਿਹਾ ਹੈਗਾ। ਤੇ ਬਾਕੀ ਇੰਜੋਇਮੈਂਟ ਲਈ ਹਾਂ ਸਹੀ ਆ।
ਮਤਲਬ ਇੰਜੋਏ ਕਰਨ ਨੂੰ ਠੀਕ ਆ।
ਵੀਹ ਰੁਪਏ ਟਿਕਟ ਹੈਗੀ ਜੀ, ਜਵਾਕਾਂ ਨੂੰ ਲੈ ਆਵੋ ਤੁਸੀਂ ਆਪਦਾ ਇੱਥੇ ਘੁਮਾਓ ਫਿਰਾਓ ਹਨਾ। ਤੇ ਬਾਕੀ ਜਿਹੜੀਆਂ ਗੇਮਾਂ ਵਗੈਰਾ ਨੇ ਉਹ ਵੀ ਠੀਕ ਆ, ਸਸਤੀਆਂ ਨੇ, ਕੋਈ ਬਾਹਲੀਆਂ ਮਹਿੰਗੀਆਂ ਨਹੀਂ ਹੈਗੀਆਂ। ਪੰਜਾਹ ਕੁ ਰੁਪਏ ਟਿਕਟ ਹੈਗੀ। ਤੇ ਆਹ ਚੰਡੋਲ ਵਗੈਰਾ ਨੇ, ਆਹ ਲਾਈਟਿੰਗ ਲੂਟਿੰਗ ਸਾਰਾ ਕੁਝ ਹੋਇਆ ਪਿਆ ਹੈਗਾ। ਇਹ ਫਿਰ ਰਾਤ ਨੂੰ ਚੱਲਣਗੀਆਂ ਜੀ ਸਾਰੀਆਂ। ਇੰਨਾ ਕੀ ਮੇਲਾ ਹੈਗਾ ਜੀ ਇਹ, ਛੋਟਾ ਹੀ ਆ ਮੇਲਾ, ਕੋਈ ਬਾਹਲਾ ਲੰਬਾ ਚੌੜਾ ਕੰਮ ਹੈ ਨਹੀਂਗਾ। ਤੇ ਜਿਹੜਾ ਇਹ ਮੇਲਾ ਹੈਗਾ ਇਹ ਸੱਤ ਦਸੰਬਰ ਤੱਕ ਚੱਲੂਗਾ ਜੀ। ਆਪਣਾ ਅੱਜ ਸੋਲਾਂ ਤਰੀਕ ਹੋ ਗਈ, ਅੱਜ ਦੂਜਾ ਦਿਨ ਹੈਗਾ ਇਹਦਾ। ਕੱਲ੍ਹ ਪਹਿਲਾ ਦਿਨ ਸੀਗਾ ਜੀ ਪੰਦਰਾਂ ਤਰੀਕ ਨੂੰ। ਤੇ ਕਈ ਦਿਨਾਂ ਤੋਂ ਤਿਆਰੀਆਂ ਚੱਲੀ ਜਾਂਦੀਆਂ ਨੇਗੀਆਂ ਮੇਲੇ ਦੀਆਂ, ਤੇ ਕਈ ਦਿਨਾਂ ਤੋਂ ਸੋਚਦੇ ਸੀਗੇ ਵੀ ਦਿਖਾਈਏ ਤੁਹਾਨੂੰ ਵੀ ਹਨਾ ਕਿਵੇਂ ਤਿਆਰੀਆਂ ਕਰਦੇ ਹੈਗੇ, ਕੀ ਕੁਛ ਹੈਗਾ। ਤੇ ਉਹ ਟਾਈਮ ਨਹੀਂ ਲੱਗਿਆ ਹੈਗਾ, ਤੇ ਅੱਜ ਆਏ ਸੀਗੇ ਤੇ ਬਾਈ ਹੁਣੀ ਕਹਿੰਦੇ ਵੀ ਮੇਲਾ ਜਿਹੜਾ ਅੱਜ ਦੂਸਰਾ ਦਿਨ ਹੋ ਗਿਆ ਜੀ, ਇਹ ਚੱਲ ਪਿਆ। ਤੇ ਸ਼ਾਮ ਨੂੰ ਤਿੰਨ ਕੁ ਵਜੇ ਜਿਹੜਾ ਜ਼ਿਆਦਾਤਰ ਚੰਡੋਲ ਵਗੈਰਾ ਝੂਟੇ ਵਗੈਰਾ ਜਿਹੜੇ ਹੁੰਦੇ ਹੈਗੇ ਉਹ ਚੱਲਦੇ ਹੈਗੇ ਜੀ ਸਾਰੇ।
ਬਾਕੀ ਐਵੈਂਜਰਸ ਦੇ ਵਿੱਚ ਤੁਹਾਨੂੰ ਐ ਨਹੀਂ ਪਤਾ ਹੈਗਾ ਟਾਈਗਰ ਸ਼ਰਾਫ ਵੀ ਸੀਗਾ। ਆਹ ਦੇ ਪਿੱਛੇ ਕਰਿਓ ਐਂਟਮੈਨ ਹੈ, ਕੈਪਟਨ ਅਮਰੀਕਾ, ਐਂਟਮੈਨ ਆ ਗਿਆ, ਕੈਪਟਨ ਅਮਰੀਕਾ, ਥੋਰ, ਹਲਕ, ਉਹ ਟਾਈਗਰ ਸ਼ਰਾਫ, ਉਹ ਸਪਾਈਡਰਮੈਨ ਆ ਗਿਆ।
ਹੈਂ ਹੂੰ ਹਲਕਾ ਗਿਆ ਉਹ ਟਾਈਗਰ ਸ਼ਰੋਫ, ਉਹ ਇਹ ਵੀ ਅਵੇਂਜਰ ਚ ਸੀਗਾ ਓਏ, ਲੁਕੋ ਕੇ ਰੱਖਿਆ ਹੋਇਆ ਸੀਗਾ।
ਇਹ ਅਵੈਂਜਰ, ਇਹ ਲੋੜ ਪੈਣ ਤੇ ਉਹਦਾ ਵਰਤਾਂਗੇ।
ਲੋੜ ਪੈਣ ਤੇ ਵਰਤਾਂਗੇ ਫਿਰ, ਉਹੀ ਆ ਬ੍ਰਹਮਾਸਤਰ ਆ ਇਹ, ਇਹ ਬ੍ਰੇਕ ਡਾਂਸ ਹੈਗਾ ਜੀ।
ਹਾਂ ਨਹੀਂ ਮਾੜੇ, ਆਹ ਦੇਖੋ ਮੁੰਡਾ ਇਕੱਠੇ ਕਰਕੇ ਲੈ ਕੇ ਆਇਆ ਜੀ, ਗਰਾਹੀ ਕਰਕੇ।
ਕਿੰਨੀ ਟਿਕਟ ਹੈਗੀ?
ਸੱਤਰ ਰੁਪਏ।
ਸੱਤਰ ਰੁਪਏ ਇੱਕ ਜਣੇ ਦੀ।
ਹਾਂਜੀ ਹਾਂਜੀ ਹਾਂਜੀ।
ਤੁਹਾਡੀ ਵੀ ਸੱਤਰ ਲੱਗੂ ਯਾਰ, ਅੱਧੀ ਅੱਧੀ ਕਰਾ ਲਓ।
ਬਸ ਮਹਿੰਗਾਈ ਬਹੁਤ ਹੈ।
ਕਿਉਂ
ਵੈਸੇ ਹੀ ਬਹੁਤ ਹੈ ਗਰਾਹੀ ਕੀਤੀ
ਪੈਸਾ ਗੁੱਟੀ ਵੀ ਡਬਲ ਚੱਕੀ ਫਿਰਦਾ।
ਹੈ। ਜੱਟ ਪੈਦਾ ਹੋਇਆ।
ਇਹ ਬਹਿ ਗਏ ਚੰਡੋਲ ਦੇ ਵਿੱਚ ਹੁਣ ਆਪਾਂ। ਡਰੀ ਜੇ ਕਦੋਂ ਜਾਂਦਾ?
ਨਾ ਨਾ, ਮੈਂ ਕਿਹੜਾ ਪਹਿਲੀ ਵਾਰ ਬੈਠੇ, ਇਹਦਾ ਛੋਟੀ ਆ, ਜਦੋਂ ਆਪਾਂ ਰੈਕੋਰਡ ਬਾਲੀ ਵੱਡੀ ਤੇ ਬੈਠੇ ਸੀ।
ਨਹੀਂ ਓਏ ਨਹੀਂ, ਬਹੁਤ ਵੱਡਾ ਚੰਡੋਲ ਜਿਹਾ ਯਾਰ ਇਹ।
ਨਹੀਂ ਲੱਗਦਾ
ਨਹੀਂ ਯਾਰ ਦੇਖ ਤਾਂ ਸੀ ਖਾਸਾ ਵੱਡਾ ਯਾਰ।
ਠੀਕ ਹੀ ਆ।
ਨਹੀਂ ਉਹ ਦੇ ਸਾਰਾ ਤਾਂ ਮਲੇਰਕੋਟਲਾ ਦਿਖੀ ਜਾਂਦਾ। ਲੈ ਯਾਰ ਸੋਹਣਾ ਮਾਹੌਲ ਬਣ ਗਿਆ।
ਹਵਾ ਦੀ ਹੋਵੇ, ਚਾਰੋਂ ਤਰਫ ਕੋਰਾ ਹੀ ਕੋਰਾ।
ਟਿਕਟ ਟਿਕਟ ਵੀ ਕੋਈ ਮਹਿੰਗੀ ਹੈ ਨਹੀਂ ਗੀ ਯਾਰ, ਸੱਤਰ ਰੁਪਈਏ ਟਿਕਟ ਆ।
ਲੈ ਚੈੱਕ ਕਰੋ ਤੁਸੀਂ, ਆਹ ਮੇਲਾ ਹੈਗਾ ਸਾਰਾ ਇਹ। ਲਓ ਇੰਨਾ ਕੁ ਮੇਲਾ ਹੈਗਾ ਜੀ ਇਹ। ਉਹ ਤੋਂ ਸ਼ੁਰੂ ਹੋ ਜਾਂਦਾ, ਇੱਥੇ ਆ ਕੇ ਖਤਮ ਹੋ ਜਾਂਦਾ ਹੈਗਾ। ਬੰਦਾ ਡਰਿਆ ਬੈਠਾ ਪੂਰਾ।
ਨਾ ਨਾ ਡਰਨਾ ਤਾਂ ਕਾਹਨੂੰ ਬਾਈ।
ਓਏ ਓਏ ਆਹ ਦੇਖ,
ਹੈਲੋ ਕਰਦੇ।
ਚਲਾ ਦਈਏ।
ਹਾਏ ਯਾਰ ਰੋਕਦਾ ਕਾਹਤੋਂ ਆ?
ਓਏ ਦਿਲ ਜਿਹਾ ਘਟਾਉਂਦਾ ਓਏ। ਮਾਂ ਦੇਖੀ ਇੱਧਰ ਦੇਖੀ।
ਨਹੀਂ
ਹਾਏ ਓਏ, ਅਰੇ
ਹਾਏ ਲੈ ਜੇ ਪੁਲ ਜਿਹਾ ਨੀ ਉਤਰਦੇ ਹੁੰਦੇ। ਹਾਏ
ਓਏ ਹੋਏ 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 ਹੋਏ,
ਚੱਲ ਚੱਲ, ਉੱਤੇ ਨੂੰ ਜਾਂਦਾ ਲੈ ਜੇ ਪੁਲ ਜਿਹਾ ਨੀ ਚੜਦੇ ਹੁੰਦੇ।
ਉੱਪਰ ਨਹੀਂ ਆ, ਜਦ ਥੱਲੇ ਨੂੰ ਜਾਂਦਾ ਨਾ ਉਦੋਂ ਜਾਨ ਜੀ ਨਿਕਲਦੀ ਆ। ਦੇ ਓਏ। ਤੇ ਲਓ ਜੀ, ਇਹ ਚੰਡੋਲ ਸੀਗਾ ਜਿਹਦੇ ਆਪਾਂ ਹੁਣ ਬੈਠੇ ਆਂਗੇ। ਖਾਸਾ ਵੱਡਾ ਚੰਡੋਲ ਹੈਗਾ ਤੇ ਸੱਤਰ ਰੁਪਏ ਟਿਕਟ ਹੈਗੀ ਜੀ ਇਹਦੀ, ਤੇ ਵਧੀਆ ਰਿਹਾ ਪੂਰਾ। ਤੇ ਬਾਕੀ ਆ ਜਿਹੜੇ ਬਾਈ ਜੀ ਨੇਗੇ ਨੀਲੀ ਸ਼ਰਟ ਵਾਲੇ, ਤੇ ਜਿਹੜੇ ਮੁੱਖ ਪ੍ਰਬੰਧਕ ਨੇਗੇ, ਇਹਨਾਂ ਨੇ ਕੀਤਾ ਜੀ ਇਹ ਸਾਰਾ ਪ੍ਰਬੰਧ।
ਭਰਨ ਲੱਗ ਗਿਆ ਮੈਨੂੰ।
ਤੇ ਬਾਕੀ ਉਹ ਕਹਿੰਦੇ ਵੀ ਅਸੀਂ ਆਪਣਾ ਉਹ ਕਰ ਨਹੀਂ ਸਕਦੇ, ਐ ਦੱਸ ਨਹੀਂ ਸਕਦੇ ਕੁਛ ਵੀ ਆਪਣੇ ਬਾਰੇ ਹਨਾ ਸਾਰਾ, ਵੀ ਉਹਨਾਂ ਨੂੰ ਕੋਈ ਪਰਸਨਲ ਹੁੰਦੀ ਹੈ ਕੋਈ ਗੱਲ, ਤੇ ਤਾਂ ਕਰਕੇ ਆਪਾਂ ਬਾਹਲਾ ਫੋਰਸ ਵੀ ਨਹੀਂ ਕਰਿਆ ਬਾਈ ਨੂੰ। ਤੇ ਬਾਕੀ ਆ ਜਵਾਕਾਂ ਜਵੂਕਾਂ ਵਾਲੇ ਝੂਲੇ ਲੱਗੇ ਹੋਏ ਆ। ਐਤਵਾਰ ਦਾ ਦਿਨ ਹੈਗਾ, ਹੁਣ ਰਾਤ ਨੂੰ ਇਕੱਠ ਬਹੁਤ ਹੋਊਗਾ ਉਰੇ।
ਬਸ ਆਪਾਂ ਵੀ ਫਿਰ ਚੱਲਦੇ ਆਂਗੇ ਜੀ। ਇਹੀ ਮੇਲਾ ਸੀਗਾ ਸਾਰਾ। ਰਾਤ ਨੂੰ ਬਸ ਕੀ ਹੈਗਾ ਵੀ ਇੱਥੇ ਲੜੀਆਂ ਲੁੜੀਆਂ ਲੱਗੀਆਂ ਹੋਣਗੀਆਂ, ਇਕੱਠ ਜ਼ਿਆਦਾ ਹੋਊਗਾ। ਤੇ ਮਤਲਬ ਕਿ ਬਾਹਲਾ ਲੰਬਾ ਚੌੜਾ ਕੰਮ ਹੈ ਨਹੀਂਗਾ, ਛੋਟਾ ਹੀ ਆ ਮੇਲਾ, ਬਾਹਲਾ ਵੱਡਾ ਹੈ ਨਹੀਂਗਾ ਜੀ ਇਹ। ਆਹ ਖਾਣ ਪੀਣ ਵਾਲੀਆਂ ਦੁਕਾਨਾਂ ਨੇਗੀਆਂ ਤੇ ਆਹ ਕਿਸ਼ਤੀਆਂ ਕੁਸ਼ਤੀਆਂ ਜਿਹੀਆਂ ਨੇਗੀਆਂ, ਟ੍ਰੇਨ ਜੀ ਹੈਗੀ ਤੇ ਆਹ ਮੌਤ ਦਾ ਖੂਹ ਹੈਗਾ ਜੀ। ਤੇ ਇਹ ਸੀਗਾ ਜੀ ਸਾਰਾ ਮੇਲਾ ਆਪਣਾ। ਤੇ ਆਹ ਦੁਕਾਨਾਂ ਨੇਗੀਆਂ, ਇਹ ਹੁਣ ਲੱਗੀਆਂ ਨੇਗੀਆਂ ਨਵੀਆਂ। ਆਹ ਪਿੱਛੇ ਵੀ ਇੱਕ ਦੋ ਕੁ ਦੁਕਾਨਾਂ ਹੈਗੀਆਂ ਨੇ, ਉਹ ਵੀ ਹੌਲੀ ਹੌਲੀ ਲੱਗਣਗੀਆਂ। ਹੁਣ ਸ਼ਾਮ ਤੱਕ ਇਹ ਸਾਰਾ ਮੇਲਾ ਭਰ ਜਾਣਾ ਗਾ ਜੀ ਤੇ ਇਕੱਠ ਬਹੁਤ ਹੋ ਜਾਂਦਾ ਗਾ ਕਹਿੰਦੇ ਬਾਈ ਹੁਣੀ। ਤੇ ਬਾਕੀ ਇੰਨਾ ਕੁ ਮੇਲਾ ਸੀਗਾ ਜੀ, ਇਹ ਛੋਟਾ ਮੇਲਾ ਗਾ। ਆਪਾਂ ਚੱਲਦੇ ਆਂਗੇ ਜੀ ਹੁਣ ਵਾਪਸ। ਤੇ ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ ਜੀ, ਤੁਹਾਨੂੰ ਵਧੀਆ ਜਾਣਕਾਰੀ ਮਿਲੀ ਹੋਊਗੀ। ਤੇ ਜਿਹੜਾ ਮੇਲਾ ਗਾ ਜੀ ਇਹ ਆਪਣੇ ਪੰਦਰਾਂ ਨਵੰਬਰ ਤੋਂ ਲੈ ਕੇ ਸੱਤ ਦਸੰਬਰ ਤੱਕ ਹੈਗਾ ਜੀ। ਤੇ ਇਸ ਤੋਂ ਬਾਅਦ ਇਹ ਮੇਲਾ ਜਾਂ ਅੰਬਾਲਾ ਸਾਈਡ ਲੱਗੂਗਾ ਜਾ ਕੇ, ਜਿਵੇਂ ਵੀ ਹੋਊ ਉਹ ਆਪਾਂ ਤੁਹਾਨੂੰ ਜਾਣਕਾਰੀ ਮਿਲੂਗੀ ਜਿਹੜੀ, ਉਹ ਤੁਹਾਨੂੰ ਦੱਸ ਦਾਂਗੇ ਜੀ। ਤੇ ਹੁਣ ਆਪਾਂ ਚੱਲਦੇ ਆਂਗੇ ਜੀ, ਵਾਪਸੀ ਕਰਦੇ ਆਂਗੇ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। ਧੰਨਵਾਦ।